ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੋਲ੍ਹਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਅਜ਼ਰਬਾਈਜਾਨ ਦੀ ਫੇਰੀ ਬਾਰੇ ਜਾਣਕਾਰੀ ਦਈਏ। ਬਾਕੂ ਅਜ਼ਰਬਾਈਜਾਨ ਦੀ ਰਾਜਧਾਨੀ ਹੈ। ਉੱਨੀ ਸੌ ਬਾਨਵੇਂ ਵਿੱਚ ਇਹ ਰੂਸ ਤੋਂ ਅੱਡ ਹੋ ਕੇ ਇੱਕ ਵੱਖਰਾ ਦੇਸ਼ ਬਣ ਚੁੱਕਾ ਸੀ ਔਰ ਗੁਰੂ ਨਾਨਕ ਦੇਵ ਜੀ ਦੀ ਯਾਤਰਾ ਬਾਕੂ ਫੇਰੀ ਦਾ ਮੁਲਾਂਕਣ ਸਿੱਟਾ ਕੱਢਿਆ ਗਿਆ ਹੈ ਕਿ ਆਕਸਫੋਰਡ ਪ੍ਰੈਸ ਉੱਨੀ ਸੌ ਇੱਕੀ ਅਤੇ ਬਾਕੂ ਦੁਆਰਾ ਪ੍ਰਕਾਸ਼ਿਤ ਜ਼ਹੀਰ ਈਦ ਦੀਨ ਮੁਹੰਮਦ ਬਾਬਰ ਦੀਆਂ ਯਾਦਾਂ ਵਿੱਚ ਜਾਣਕਾਰੀ ਦੇ ਅਨੁਸਾਰ ਗੁਰੂ ਨਾਨਕ ਦੇਵ ਨੇ ਬਾਕੂ ਦੀ ਯਾਤਰਾ ਕੀਤੀ ਸੀ। ਜ਼ਿੰਦਗਾਨ ਸ਼ਾਹ ਇਸਮਾਈਲ ਏਵਲ ਫਾਰਸੀ ਅਤੇ ਗੁਰੂ ਨਾਨਕ ਦੇਵ ਜੀ ਦੀ ਅਬਰੰਭ ਬਾਣੀ ਦਾ ਸ਼ਿਲਾ ਲੇਖ ਦੋ ਵੱਖ-ਵੱਖ ਥਾਵਾਂ 'ਤੇ ਮਿਲਿਆ ਹੈ। ਉਸ ਅਨੁਸਾਰ ਇਹਨਾਂ ਸ਼ਿਲਾ ਲੇਖਾਂ ਦੀਆਂ ਤਰੀਕਾਂ ਉਪਲਬਧ ਨਹੀਂ ਹਨ। ਇਸ ਲਈ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕੀਤੀ ਕਿ ਖੋਜ ਲਈ ਇੱਕ ਵਫਦ ਵਫਦ ਜਿਹੜਾ ਹੈ ਉਹ ਬਾਕੂ ਭੇਜਿਆ ਜਾਵੇ। ਬਦਕਿਸਮਤੀ ਨਾਲ ਖੋਜ ਵਿਦਵਾਨਾਂ ਦਾ ਅਜਿਹਾ ਕੋਈ ਵਫਦ ਸਮਕਾਲੀ ਸਬੂਤ ਲੱਭਣ ਲਈ ਬਾਕੂ ਨਹੀਂ ਭੇਜਿਆ ਗਿਆ ਜੋ ਇਸ ਗੱਲ ਦੀ ਪੁਸ਼ਟੀ ਕਰ ਸਕੇ ਕਿ ਗੁਰੂ ਜੀ ਅਤੇ ਭਾਈ ਮਰਦਾਨਾ ਅਸਲ ਵਿੱਚ ਬਾਕੂ ਗਏ ਸਨ। ਹੋ ਸਕਦਾ ਹੈ ਅਤਸ਼ਗਾਹ ਮੰਦਰ ਗਏ ਹੋਣ, ਜੋ ਬਾਕੂ ਤੋਂ ਲਗਭਗ ਵੀਹ ਕਿਲੋਮੀਟਰ ਦੂਰ ਸੁਰਖਾਨੀ ਵਿੱਚ ਸਥਿਤ ਹੈ। ਹਾਲ ਹੀ ਵਿੱਚ ਮੋਹਾਲੀ ਦੇ ਡਾਕਟਰ ਪੀ ਐਸ ਵਾਲੀਆ ਡਰਮਾਟੋਲੋਜਿਸਟ ਦੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਬਾਕੂ ਗਏ ਹੋਏ ਸਨ। ਆਪਣੀ ਫੇਰੀ ਦੌਰਾਨ ਉਸਨੇ ਅਤਸ਼ਗਾਹ ਦਾ ਦੌਰਾ ਕੀਤਾ। ਗੁਰਮੁਖੀ ਲਿਪੀ ਵਿੱਚ ਪੰਜਾਬੀ ਭਾਸ਼ਾ ਵਿੱਚ ਸ਼ਿਲਾ ਲੇਖਾਂ ਨੂੰ ਉਜਾਗਰ ਕਰਨ ਵਾਲੀਆਂ ਕੁਝ ਤਸਵੀਰਾਂ ਲਈਆਂ। ਉਹਨਾਂ ਨੇ ਇੱਕ ਹਿੰਦੂ ਮੰਦਰ ਵੀ ਦੇਖਿਆ ਜਿੱਥੇ ਭਗਵਾਨ ਸ਼ਿਵ ਨੂੰ ਨਟਰਾਜ ਦੇ ਰੂਪ ਵਿੱਚ ਦਿਖਾਇਆ ਗਿਆ ਹੈ। ਉਹ ਬਲਦੀ ਹੋਈ ਲਾਟ ਵੀ ਦੇਖੀ ਜੋ ਦੇਵੀ ਜਵਾਲਾ ਨੂੰ ਦਰਸਾਉਂਦੀ ਹੈ। ਖੋਜ ਕਰਨ ਲਈ ਜੋ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੀ ਅਤਸ਼ਗਾਹ ਦੀ ਫੇਰੀ ਦੀ ਪੁਸ਼ਟੀ ਕਰ ਸਕਦੀ ਹੋਵੇ, ਤੱਥਾਂ ਤੇ ਪਿਛੋਕੜ ਵਾਲੇ ਵਿਦਵਾਨਾਂ ਲਈ ਢੁਕਵਾਂ ਹੋਵੇਗਾ। ਇਸਮਾਈਲ ਦਾ ਸਮਰਾਜ। ਸ਼ਾਹ ਇਸਮਾਈਲ ਇੱਕ ਸਫਾਵਿਦ ਰਾਜਵੰਸ਼ ਦਾ ਸੰਸਥਾਪਕ ਸੀ। ਉਸ ਨੇ ਪੰਦਰਾਂ ਸੌ ਇੱਕ ਤੋਂ ਪੰਦਰਾਂ ਸੌ ਚੌਵੀ ਤੱਕ ਸ਼ਾਸਨ ਕੀਤਾ। ਉਸ ਦੇ ਸਾਮਰਾਜ ਵਿੱਚ ਅਜੋਕੇ ਈਰਾਨ, ਅਜ਼ਰਬਾਈਜਾਨ ਗਣਰਾਜ, ਅਰਮੀਨੀਆ, ਜ਼ਿਆਦਾਤਰ ਜਾਰਜੀਆ, ਉੱਤਰੀ ਕਾਕੇਸ਼ਸ, ਇਰਾਕ, ਕੁਵੈਤ ਅਤੇ ਅਫਗਾਨਿਸਤਾਨ ਦੇ ਨਾਲ-ਨਾਲ ਕੁਝ ਹਿੱਸੇ ਸ਼ਾਮਲ ਸਨ।
ਆਧੁਨਿਕ ਦਿਨ ਸੀਰੀਆ, ਤੁਰਕੀ, ਪਾਕਿਸਤਾਨ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ ਉਹ ਸ਼ੀਆ ਇਸਲਾਮ ਨੂੰ ਰਾਜ ਧਰਮ ਲਈ ਬਣਾਉਣ ਲਈ ਜ਼ਿੰਮੇਵਾਰ ਸੀ। ਇਸਮਾਇਲ ਦੀ ਸਭ ਤੋਂ ਵੱਡੀ ਵਿਰਾਸਤ ਇੱਕ ਸਾਮਰਾਜ ਦੀ ਸਥਾਪਨਾ ਕਰ ਰਹੀ ਸੀ ਜੋ ਦੋ ਸੌ ਸਾਲਾਂ ਤੋਂ ਵੱਧ ਚੱਲੀ ਤੇ ਰਾਜਧਾਨੀ ਤਬਰੀਜ਼ ਸੀ। ਇਸ ਤਰ੍ਹਾਂ ਸਪਸ਼ਟ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਮੱਧ ਪੂਰਬ ਦੀ ਯਾਤਰਾ ਸਮੇਂ ਇਸਮਾਇਲ ਇੱਕ ਈਰਾਨ ਦਾ ਸ਼ਾਹ ਸੀ। ਡਾਕਟਰ ਦਵਿੰਦਰ ਸਿੰਘ ਚਾਹਲ ਅਨੁਸਾਰ ਗੁਰੂ ਨਾਨਕ ਦੇਵ ਜੀ ਲਗਭਗ ਗਿਆਰਾਂ ਸਾਲ ਮੱਧ ਪੂਰਬ ਵਿੱਚ ਰਹੇ ਤੇ ਡਾਕਟਰ ਦਲਵਿੰਦਰ ਸਿੰਘ ਗਰੇਵਾਲ ਅਨੁਸਾਰ ਗੁਰੂ ਨਾਨਕ ਦੇਵ ਜੀ ਤਿੰਨ ਵਾਰ ਈਰਾਨ ਗਏ ਸਨ। ਪਹਿਲੀ ਵਾਰ ਕਰਾਚੀ ਤੋਂ ਅਦਨ ਜਾਂਦੇ ਹੋਏ ਬੁਸ਼ਹਿਰ ਬੰਦਰ ਗਏ, ਦੂਜੀ ਵਾਰ ਮਦੀਨਾ ਤੋਂ ਬਗਦਾਦ ਜਾਂਦੇ ਹੋਏ ਬਸਰਾ ਗਏ, ਤੀਜੀ ਵਾਰ ਤੁਰਕੀ ਤੋਂ ਵਾਪਸ ਆਉਣ ਤੋਂ ਬਾਅਦ ਜਦੋਂ ਉਹ ਤਬਰੀਜ਼ ਗਏ। ਜੇ ਗੁਰੂ ਨਾਨਕ ਦੇਵ ਜੀ ਤਬਰੀਜ਼ ਗਏ ਸਨ, ਜੋ ਕਿ ਪੂਰਬੀ ਅਜ਼ਰਬਾਈਜਾਨ ਦੀ ਸੂਬੇ ਦੀ ਰਾਜਧਾਨੀ ਹੈ, ਤਾਂ ਆਤਿਸ਼ਗਾਹ ਜ਼ਰੂਰ ਗਏ ਹੋਣਗੇ, ਕਿਉਂਕਿ ਮੁਲਤਾਨ ਅਤੇ ਸਿੰਧ ਤੋਂ ਆਉਣ ਵਾਲੇ ਯਾਤਰੀਆਂ ਲਈ ਇਸ ਦੀ ਮਹੱਤਤਾ ਹੈ। ਦੋ ਵੱਖੋ ਵੱਖਰੇ ਸੰਸਾਰਾਂ, ਪੂਰਬ ਤੇ ਪੱਛਮ ਨੂੰ ਇਕੱਠਾ ਕਰਨ ਵਾਲੀਆਂ ਮਹਾਨ ਰੇਸ਼ਮ ਸੜਕਾਂ ਜਿਨ੍ਹਾਂ ਦੇਸ਼ਾਂ ਵਿੱਚੋਂ ਲੰਘੀਆਂ, ਉਹਨਾਂ ਦੇ ਰਾਜਨੀਤਿਕ, ਆਰਥਿਕ ਤੇ ਸੱਭਿਆਚਾਰਕ ਵਿਕਾਸ ਦੇ ਇਤਿਹਾਸ ਵਿੱਚ ਕੋਈ ਨਿਸ਼ਾਨ ਨਹੀਂ ਛੱਡ ਸਕਦੀਆਂ। ਯਾਤਰੀਆਂ, ਵਪਾਰੀਆਂ ਤੇ ਮਿਸ਼ਨਰੀਆਂ ਨੇ ਸੱਭਿਆਚਾਰਕ, ਵਿਗਿਆਨਕ, ਵਿੱਦਿਅਕ ਅਤੇ ਧਾਰਮਿਕ ਮੁੱਲਾਂ ਦਾ ਆਦਾਨ ਪ੍ਰਦਾਨ ਕੀਤਾ। ਅਜ਼ਰਬਾਈਜਾਨ ਦੀ ਸੜਕਾਂ ਦੇ ਰਸਤੇ 'ਤੇ ਅਤੇ ਗਲੋਬਲ ਟ੍ਰਾਂਜ਼ਿਟ ਨੈੱਟਵਰਕ ਦੇ ਵਿਕਾਸ ਵਿੱਚ ਮਹੱਤਵਪੂਰਨ ਯੋਗ ਪਾਇਆ। ਅਜ਼ਰਬਾਈਜਾਨੀ ਕਸਬਿਆਂ, ਬਸਤੀਆਂ ਦੇ ਮਾਲ ਤੇ ਉਤਪਾਦ ਬਹੁਤ ਸਫਲਤਾ ਨਾਲ ਸਿਲਕ ਰੋਡ ਦੇ ਨਾਲ ਫੈਲ ਗਏ। ਦੁਵੱਲੇ ਜ਼ਮੀਨੀ ਅਤੇ ਸਮੁੰਦਰੀ ਰਸਤੇ ਅਜ਼ਰਬਾਈਜਾਨ ਨੂੰ ਚੀਨ, Syria, Bharat, Asia Minor, Iran, ਮਿਸਰ, ਰੂਸ, ਅਰਬ ਪ੍ਰਾਇਦੀਪ, ਉੱਤਰੀ ਅਫਰੀਕਾ ਅਤੇ ਯੂਰਪ ਨਾਲ ਜੋੜਦੇ ਨੇ। ਅੰਗਰੇਜ਼ ਅਜ਼ਰਬਾਈਜਾਨ ਰਾਹੀਂ ਭਾਰਤ ਜਾਣ ਲਈ ਇਸ ਰਸਤੇ ਰਾਹੀਂ ਜਾਂਦੇ ਸਨ। ਭਾਰਤੀ ਵਪਾਰੀ ਬਾਕੂ ਅਤੇ ਸ਼ਾਹਮੁਖੀ ਨਾਲ ਮਸਾਲੇ ਅਤੇ ਕਸ਼ਮੀਰੀ ਕੱਪੜੇ ਦਾ ਵਪਾਰ ਕਰਦੇ ਸਨ। ਇਸ ਕਾਰਨ ਕਰਕੇ ਅਸਲ ਵਿੱਚ ਬਾਕੂ ਵਿੱਚ ਮੱਧਕਾਲੀ ਕਾਫਲੇ ਦੇ ਇੱਕ ਸੀਰੀਅਸ ਵਿੱਚ ਭਾਰਤੀ ਮੂਲ ਦਾ ਨਾਮ ਮੁਲਤਾਨੀ ਹੈ। ਬਾਕੂ ਰਾਹੀਂ ਕਾਲੇ ਸਾਗਰ ਰਾਹੀਂ ਚੀਨ ਅਤੇ ਭਾਰਤ ਤੋਂ ਲੰਘਣ ਵਾਲੇ ਮਾਲ ਲਈ ਇੱਕ ਆਵਾਜਾਈ ਪੁਆਇੰਟ ਵਜੋਂ ਕੰਮ ਕਰਦਾ ਸੀ। ਇਸ ਤਰ੍ਹਾਂ ਅਜ਼ਰਬਾਈਜਾਨ ਵਿੱਚ ਬਾਕੂ ਦੀ ਮਹੱਤਤਾ ਅਤੇ ਆਤਿਸ਼ਗਾਹ ਮੰਦਰ ਦੀ ਸਥਿਤੀ ਧਿਆਨ ਵਿੱਚ ਰੱਖਦੇ ਹੋਏ ਇਸਮਾਇਲ ਇੱਕ ਦੇ ਰਾਜ ਦੌਰਾਨ ਗੁਰੂ ਨਾਨਕ ਦੇਵ ਜੀ ਦੇ ਅਜ਼ਰਬਾਈਜਾਨ ਵਿੱਚ ਆਉਣ ਦੀ ਸੰਭਾਵਨਾ ਬਹੁਤ ਹੈ। ਬਾਕੂ ਆਤਿਸ਼ਗਾਹ, ਜਿਸ ਨੂੰ ਅਕਸਰ ਬਾਕੂ ਦਾ ਫਾਇਰ ਟੈਂਪਲ ਕਿਹਾ ਜਾਂਦਾ ਹੈ, ਅਜ਼ਰਬਾਈਜਾਨ ਦੇ ਬਾਕੂ ਦੇ ਇੱਕ ਉਪਨਗਰ ਸੁਰਖਾਨੀ ਕਸਬੇ ਵਿੱਚ ਇੱਕ ਧਾਰਮਿਕ ਮੰਦਰ ਵਰਗਾ ਇੱਕ ਕਿਲ੍ਹਾ ਹੈ। ਫਾਰਸੀ ਸ਼ਿਲਾਲੇਖ ਦੇ ਆਧਾਰ 'ਤੇ ਮੰਦਰ ਨੂੰ ਹਿੰਦੂ, ਸਿੱਖ ਅਤੇ ਜ਼ੋਰੋਸਟਰੀਅਨ ਪੂਜਾ ਸਥਾਨ ਵਜੋਂ ਵਰਤਿਆ ਜਾਂਦਾ ਸੀ। ਆਤਸ਼ ਅੱਗ ਲਈ ਫਾਰਸੀ ਸ਼ਬਦ ਹੈ। ਪੈਂਟਾਗੋਨਲ ਕੰਪਲੈਕਸ, ਜਿਸ ਦੇ ਆਲੇ ਦੁਆਲੇ ਭਿਕਸ਼ੂਆਂ ਦੇ ਸੈੱਲਾਂ ਨਾਲ ਘਿਰਿਆ ਹੋਇਆ ਵਿਹੜਾ ਹੈ, ਮੱਧ ਵਿੱਚ ਟੈਟਰਾਥੰਮ ਵੇਦੀ ਹੈ। ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਦੀ ਦੌਰਾਨ ਬਣਾਇਆ ਗਿਆ ਸੀ। ਇਸ ਨੂੰ ਉੱਨੀਵੀਂ ਸਦੀ ਦੇ ਅਖੀਰ ਵਿੱਚ ਛੱਡ ਦਿੱਤਾ ਗਿਆ ਸੀ। ਸ਼ਹਿਰ ਖੇਤਰ ਵਿੱਚ ਭਾਰਤੀ ਆਬਾਦੀ ਦੇ ਘਟਣ ਕਾਰਨ ਖੇਤਰ ਵਿੱਚ ਇੱਕ ਸਦੀ ਦੇ ਪੈਟਰੋਲੀਅਮ ਅਤੇ ਗੈਸ ਦੇ ਸ਼ੋਸ਼ਣ ਤੋਂ ਬਾਅਦ ਕੁਦਰਤੀ ਸਟੀਮੀ ਲਾਟ ਉੱਨੀ ਸੌ ਉਣਹੱਤਰ ਵਿੱਚ ਬਾਹਰ ਚਲੀ ਗਈ ਸੀ, ਪਰ ਹੁਣ ਨੇੜਲੇ ਸ਼ਹਿਰ ਤੋਂ ਗੈਸ ਪਾਈਪ ਦੁਆਰਾ ਸੰਚਾਲਿਤ ਹੈ। ਬਾਕੂ ਅਰਸ਼ਗਾਹ ਉੱਤਰ ਪੱਛਮੀ ਭਾਰਤੀ ਉਪਦੀਪ ਦੇ ਜ਼ੋਰੋਸਟਰੀਅਨਾਂ ਦਾ ਇੱਕ ਤੀਰਥ ਅਤੇ ਦਰਸ਼ਨ ਕੇਂਦਰ ਸੀ, ਜੋ ਮਸ਼ਹੂਰ ਗ੍ਰੈਂਡ ਟਰੰਕ ਰੋਡ ਰਾਹੀਂ ਕੈਸਪੀਅਨ ਖੇਤਰ ਨਾਲ ਵਪਾਰ ਵਿੱਚ ਸ਼ਾਮਲ ਸੀ। ਕੰਪਲੈਕਸ ਨੂੰ ਉੱਨੀ ਸੌ ਪਝੱਤਰ ਵਿੱਚ ਇੱਕ ਅਜਾਇਬ ਘਰ ਵਿੱਚ ਬਦਲ ਦਿੱਤਾ ਗਿਆ ਸੀ। ਹੁਣ ਮਿਊਜ਼ੀਅਮ ਵਿੱਚ ਆਉਣ ਵਾਲੇ ਸੈਲਾਨੀਆਂ ਦੀ ਸਾਲਾਨਾ ਗਿਣਤੀ ਪੰਦਰਾਂ ਹਜ਼ਾਰ ਤੋਂ ਵੱਧ ਹੈ। ਮੌਜੂਦਾ ਰੂਪ ਵਿੱਚ ਅਰਸ਼ਗਾਹ ਮੰਦਰ ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਦੀ ਵਿੱਚ ਬਣਾਇਆ ਗਿਆ ਸੀ। ਪੰਜਾਬੀ ਵਿੱਚ ਗੁਰਮੁਖੀ ਲਿਪੀ ਵਿੱਚ ਮੂਲ ਮੰਤਰ ਜਾਂ ਆਰੰਭਕ ਛੰਦ ਤੋਂ ਬਾਅਦ ਦੋ ਸ਼ਿਲਾਲੇਖ ਵਿੱਚ ਪੰਜਵੀਂ, ਛੇਵੀਂ ਅਤੇ ਸੱਤਵੀਂ ਤੁਕ ਵਿੱਚ ਪਹਿਲੇ ਸ਼ਿਲਾਲੇਖ ਵਿੱਚ ਬਾਬਾ ਜਦੂ ਸ਼ਾਹ ਬਾਬਾ, ਜਿਸ ਦਾ ਪੁਤਲਾ ਬਾਬਾ ਬੰਕੇ ਸ਼ਾਹ ਸੀ ਤੇ ਰਾਜਸ਼ਾਹ ਰਚਿਆ ਗਿਆ ਸੀ, ਇੱਕ ਪਵਿੱਤਰ ਸਥਾਨ ਹੈ। ਦੂਜੇ ਸ਼ਿਲਾਲੇਖ ਵਿੱਚ ਚੌਥੀ, ਪੰਜਵੀਂ, ਛੇਵੀਂ ਅਤੇ ਸੱਤਵੀਂ ਪੰਕਤੀ ਵਿੱਚ ਇੱਥੇ ਬਾਬਾ ਗਦਾਸਾ ਬਾਮਗੇ ਵਾਲੇ ਨਿਵਾਸੀ ਸੀ, ਜਿਸ ਦਾ ਚੇਲਾ ਮੇਲਾ ਰਾਮ ਅੱਗੇ ਸੀ, ਜਿਸ ਦਾ ਚੇਲਾ ਕਰਤਾ ਰਾਮ ਉਦਾਸੀ ਸੀ। ਜਵਾਲਾ ਜੀ ਨਾਮਕ ਇਸ ਪਵਿੱਤਰ ਸਥਾਨ ਬਣਾਇਆ ਗਿਆ। ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਲਿਖੇ ਸ਼ਿਲਾਲੇਖ ਪ੍ਰਾਪਤ ਕਰਨ ਵਾਲੇ ਵਿਅਕਤੀਆਂ ਦੇ ਨਾਵਾਂ ਦਾ ਪਤਾ ਲਗਾਉਣ ਲਈ ਖੋਜ ਦੀ ਲੋੜ ਹੈ। ਸੰਬੰਧਿਤ ਵਿਅਕਤੀ ਸਿੰਧ ਜਾਂ ਮੁਲਤਾਨ ਦੇ ਵਪਾਰੀ ਹੋ ਸਕਦੇ ਨੇ, ਜੋ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਵਿੱਚ ਵਿਸ਼ਵਾਸ ਰੱਖਦੇ ਸੀ। ਜਵਾਲਾ ਜੀ ਦੇਵੀ ਦੀ ਪੂਜਾ ਤੋਂ ਸੰਤੁਸ਼ਟ ਨਹੀਂ ਸਨ, ਇਸ ਲਈ ਇਹ ਪਤਾ ਲਗਾਉਣ ਲਈ ਖੋਜ ਕੀਤੀ ਜਾਣੀ ਚਾਹੀਦੀ ਹੈ। ਸਿੰਧ ਅਤੇ ਮੁਲਤਾਨ ਦੇ ਯਾਤਰੀ ਕੌਣ ਸਨ ਜੋ ਅਜ਼ਰਬਾਈਜਾਨ ਨਾਲ ਵਪਾਰ ਕਰਦੇ ਸਨ? ਇਸ ਤੋਂ ਇਲਾਵਾ ਬਾਕੂ ਵਿੱਚ ਮੁਲਤਾਨੀ ਕਾਫਲੇ ਦੀ ਸਰਾਏ ਦੀ ਵਰਤੋਂ ਕਰਦੇ ਸਨ, ਕਿਉਂਕਿ ਅਤਸ਼ਗਾਹ ਮੰਦਰ ਦੇ ਆਲੇ ਦੁਆਲੇ ਜਾਂ ਬਾਕੂ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਰਹਿ ਰਹੇ ਸਨ। ਇਸ ਲਈ ਅਜ਼ਰਬਾਈਜਾਨੀ ਭਾਸ਼ਾ ਜਾਂ ਫਾਰਸੀ ਭਾਸ਼ਾ ਵਿੱਚ ਕੁਝ ਸਬੂਤ ਉਪਲਬਧ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਗੁਰਮੁਖੀ ਲਿਪੀ ਵਿੱਚ ਪੰਜਾਬੀ ਵਿੱਚ ਦੋ ਸ਼ਿਲਾਲੇਖਾਂ ਲਈ ਜ਼ਿੰਮੇਵਾਰ ਸਿੱਖ ਚੇਲਿਆਂ ਨੇ ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਅਜਿਹਾ ਕੀਤਾ ਹੋਣਾ ਚਾਹੀਦਾ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਭਾਰਤ ਲਈ ਬਾਕੂ ਛੱਡਣ ਤੋਂ ਸੌ ਸਾਲ ਤੋਂ ਵੀ ਘੱਟ ਸਮਾਂ ਹੈ। ਗੁਰੂ ਨਾਨਕ ਦੇਵ ਜੀ ਨੇ ਅਜ਼ਰਬਾਈਜਾਨ ਦਾ ਦੌਰਾ ਕਿਉਂ ਕੀਤਾ ਹੈ, ਸਵਾਲ ਇਸ ਤੱਥ ਤੋਂ ਸਪਸ਼ਟ ਹੋ ਜਾਂਦਾ ਹੈ। ਅਜ਼ਰਬਾਈਜਾਨ ਇਸਮਾਇਲ ਇੱਕ ਦੇ ਇਰਾਨੀ ਸਾਮਰਾਜ ਦਾ ਹਿੱਸਾ ਸੀ। ਅਜੋਕੇ ਪਾਕਿਸਤਾਨ ਦੇ ਕੁਝ ਹਿੱਸੇ ਵੀ ਉਸ ਦੇ ਸਾਮਰਾਜ ਦਾ ਹਿੱਸਾ ਸਨ। ਮੱਧ ਪੂਰਬ ਵਿੱਚ ਗੁਰੂ ਨਾਨਕ ਨੇ ਸੁੰਨੀ ਆਬਾਦੀ ਸੂਫੀਆਂ ਤੇ ਇਰਾਨੀ ਸਾਮਰਾਜ ਵਿੱਚ ਉਹਨਾਂ ਦੀ ਯਾਤਰਾ ਸ਼ੀਆ ਆਬਾਦੀ ਨਾਲ ਗੱਲਬਾਤ ਕਰਨ ਲਈ ਹੋਣੀ ਚਾਹੀਦੀ ਹੈ। ਅਰਸ਼ਗਾਹ ਦੇ ਉਹਨਾਂ ਦਾ ਧਿਆਨ ਇਹ ਦਰਸਾਉਂਦਾ ਹੈ ਕਿ ਉਹ ਅੱਗ ਦੇ ਪਾਸ਼ਕਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਪਰਮਾਤਮਾ ਬ੍ਰਹਿਮੰਡ ਦਾ ਸਿਰਜਣਹਾਰ ਹੈ ਤੇ ਮੂਲ ਮੰਤਰ ਵਿੱਚ ਦੱਸੇ ਗਏ ਉਸ ਦੇ ਗੁਣਾਂ ਨੂੰ ਮਨੁੱਖ ਦੁਆਰਾ ਅਪਣਾਉਣ ਦੀ ਲੋੜ ਸੀ ਤਾਂ ਜੋ ਸਚਿਆਰ ਤੋਂ ਸਚਿਆਰ ਬਣ ਸਕਣ। ਸ਼੍ਰੋਮਣੀ ਕਮੇਟੀ ਦਿੱਲੀ, ਸਿੱਖ ਗੁਰਦੁਆਰਾ ਕਮੇਟੀ ਤੇ ਚੀਫ ਖਾਲਸਾ ਦੀਵਾਨ ਆਦਿ ਨੂੰ ਬੇਨਤੀ ਹੈ, ਖੋਜ ਕਰਨ ਤੇ ਗੁਰੂ ਨਾਨਕ ਦੇਵ ਜੀ ਦੀ ਅਜ਼ਰਬਾਈਜਾਨ ਦੀ ਫੇਰੀ ਬਾਰੇ ਸਮਕਾਲੀ ਸਬੂਤ ਲੱਭਣ ਲਈ ਸਰੋਤਾਂ ਦੀ ਲੋੜ ਹੈ। ਬੇਨਤੀ ਕੀਤੀ ਜਾਂਦੀ ਹੈ, ਹੁਸ਼ਿਆਰ ਖੋਜ ਵਿਦਵਾਨਾਂ ਦੀ ਪਛਾਣ ਕਰਕੇ ਫੰਡ ਮੁਹੱਈਆ ਕਰਵਾਏ ਜਾਣ ਤਾਂ ਜੋ ਉਹ ਅਜ਼ਰਬਾਈਜਾਨ ਅਤੇ ਈਰਾਨ ਵਿੱਚ ਗੁਰੂ ਜੀ ਦੀ ਫੇਰੀ ਬਾਰੇ ਸਮਕਾਲੀ ਸਬੂਤ ਲੱਭ ਸਕਣ। ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਉਤਸਵ ਦਾ ਅਸਲੀ ਜਸ਼ਨ ਇਹੀ ਹੋਵੇਗਾ। ਸੋ ਗੁਰੂ ਸਵਾਰਿਓ, ਇਹ ਸੀ ਗੁਰੂ ਨਾਨਕ ਦੇਵ ਜੀ ਦੀ ਬਾਕੂ ਦੀ ਫੇਰੀ। ਗੁਰੂ ਸਵਾਰੀ ਸਤਿ ਸੰਗਤ ਜੀ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਅਫਗਾਨਿਸਤਾਨ ਦੀ ਧਰਤੀ ਤੇ ਕਾਬਲ ਵੱਲੋਂ ਪਰਤਦੇ ਸਮੇਂ ਜਲਾਲਾਬਾਦ ਪਹੁੰਚੇ, ਉੱਥੇ ਦੀ ਜਨਤਾ ਨੇ ਬਹੁਤ ਚਾਅ ਨਾਲ ਉਹਨਾਂ ਦਾ ਕੀਰਤਨ ਸੁਣਿਆ, ਸਵਾਗਤ ਕੀਤਾ ਤੇ ਉਹਨਾਂ ਨੇ ਸਤਿਗੁਰੂ ਨੂੰ ਦੱਸਿਆ ਕਿ ਕੁਝ ਦੂਰੀ ਤੇ ਇੱਕ ਸਾਧੂ ਰਹਿੰਦਾ ਹੈ ਜਿਸ ਦਾ ਨਾਮ ਹੈ ਘੜੂਕਾ। ਉਹ ਸਾਧੂ ਹਮੇਸ਼ਾ ਚੁੱਪ ਰਹਿੰਦਾ ਹੈ, ਕਿਸੇ ਵੱਲੋਂ ਕੁਝ ਨਹੀਂ ਕਹਿੰਦਾ, ਜੋ ਕੁਝ ਖਾਣ ਨੂੰ ਮਿਲ ਜਾਵੇ ਉਹਦੇ 'ਤੇ ਸੰਤੋਸ਼ ਕਰ ਜਾਂਦਾ ਹੈ। ਪੂਰੀ ਤਰ੍ਹਾਂ ਭੋਜਨ ਨਾ ਮਿਲਣ ਕਰਕੇ ਉਸ ਦਾ ਸਰੀਰ ਕੇਵਲ ਹੱਡੀਆਂ ਦਾ ਪਿੰਜਰ ਮਾਤਰ ਰਹਿ ਗਿਆ ਹੈ। ਇਹ ਜਾਣਕਾਰੀ ਪ੍ਰਾਪਤ ਕਰਕੇ ਗੁਰਦੇਵ ਜੀ ਉੱਥੇ ਪਹੁੰਚੇ ਜਿੱਥੇ ਘੜੂਕਾ ਸਾਧੂ ਚੁੱਪੀ ਧਾਰਨ ਕਰਕੇ ਹਠ ਯੋਗ ਵੱਲੋਂ ਭਜਨ ਬੰਦਗੀ ਵਿੱਚ ਲੀਨ ਸੀ। ਗੁਰਦੇਵ ਨੇ ਜਦੋਂ ਉਹਦੇ ਸਰੀਰ ਦੀ ਅਜਿਹੀ ਹਾਲਤ ਤੱਕੀ, ਬਹੁਤ ਦੁੱਖ ਹੋਇਆ। ਕਹਿਣ ਲੱਗੇ, ਇਹ ਸਰੀਰ ਕੁਦਰਤ ਦਾ ਦਿੱਤਾ ਹੋਇਆ ਅਨਮੋਲ ਖਜ਼ਾਨਾ ਹੈ। ਇਸ ਸਰੀਰ ਨੂੰ ਪ੍ਰਭੂ ਨੇ ਮਨੁੱਖ ਦੀ ਆਤਮਾ ਲਈ ਇੱਕ ਮਕਾਨ ਦੇ ਰੂਪ ਵਿੱਚ ਰੱਖਿਆ ਹੈ, ਜਿਸ ਨੂੰ ਅੰਦਰ ਬਾਹਰ ਦੋਨਾਂ ਰੂਪਾਂ ਵੱਲੋਂ ਤੰਦਰੁਸਤ ਰੱਖਣਾ ਮਨੁੱਖ ਦਾ ਫਰਜ਼ ਹੈ। ਇਸ ਸਰੀਰ ਦੀ ਜੇਕਰ ਕੋਈ ਬੇਇੱਜ਼ਤੀ ਕਰਦਾ ਹੈ, ਅਰਥਾਤ ਉਹ ਆਤਮ ਹੱਤਿਆ ਦੇ ਬਰੋਬਰ ਹੈ, ਭਲੇ ਹੀ ਉਹ ਕਿਸੇ ਢੰਗ ਨਾਲ ਹੋਵੇ।
ਤਾਂ ਉਹ ਇੱਕ ਵੱਡਾ ਦੋਸ਼ ਹੈ ਜਿਸ ਦੀ ਜ਼ਿੰਮੇਵਾਰੀ ਉਸ ਉੱਤੇ ਹੈ। ਇਸ ਲਈ ਆਪਣੇ ਸਰੀਰ ਦੇ ਪ੍ਰਤੀ ਹਮੇਸ਼ਾ ਹੀ ਸੁਚੇਤ ਰਹਿਣਾ ਚਾਹੀਦਾ ਹੈ। ਜੇਕਰ ਸਰੀਰ ਰੋਗੀ ਹੋਵੇਗਾ ਜਾਂ ਨਹੀਂ ਰਹੇਗਾ, ਆਪਣਾ ਜੀਵਨ ਦਾ ਲਕਸ਼ ਕਿਵੇਂ ਪ੍ਰਾਪਤ ਕਰੇਗਾ? ਇਹ ਸੁੰਦਰ ਕਾਇਆ ਵਾਰ-ਵਾਰ ਨਹੀਂ ਮਿਲਦੀ, ਜੋ ਮਿਲੀ ਹੈ ਉਸ ਦਾ ਉਚਿਤ ਧਿਆਨ ਰੱਖਣਾ, ਉਸ ਤੋਂ ਉਚਿਤ ਕਾਰਜ ਲੈਣਾ ਮਨੁੱਖ ਦਾ ਪਹਿਲਾ ਧਰਮ ਹੈ। ਉਸ ਸਮੇਂ ਗੁਰਦੇਵ ਨੇ ਭਾਈ ਮਰਦਾਨਾ ਜੀ ਨੂੰ ਕੀਰਤਨ ਕਰਨ ਨੂੰ ਕਿਹਾ। ਆਪ ਜੀ ਨੇ ਸ਼ਬਦ ਉਚਾਰਿਆ, ਕਾਚੀ ਗਾਗਰ ਦੇਹ ਦੁਹੇਲੀ, ਉਪਜੇ ਬਿਨਸੇ ਦੁਖ ਪਾਈ, ਇਹੋ ਜਗ ਸਾਗਰ ਦੁੱਤਰ ਕਿਉ ਤਰੀਏ, ਬਿਨ ਹਰ ਗੁਰ ਪਾਰ ਨ ਪਾਈ। ਕੀਰਤਨ ਦੀ ਅਮਦਰ ਆਵਾਜ਼ ਵੱਲੋਂ ਘੜੂਕੇ ਸਾਧੂ ਦੀ ਸਮਾਧੀ ਖੁੱਲ੍ਹ ਗਈ। ਉਹ ਨਿਢਾਲ ਦਸ਼ਾ ਵਿੱਚ ਹੀ ਬੋਲਿਆ, ਮੈਨੂੰ ਸਹਾਰਾ ਦਿਓ, ਮੈਂ ਇਸ ਬਾਣੀ ਵੱਲੋਂ ਆਪਣੀ ਮਨ ਦੀ ਪਿਆਸ ਨੂੰ ਤ੍ਰਿਪਤੀ ਚਾਹੁੰਦਾ ਹਾਂ। ਤਤਪਸ਼ਚਾਤ ਗੁਰਦੇਵ ਨੇ ਕਿਹਾ, ਇਹ ਸਰੀਰ ਕੱਚੀ ਗਾਗਰ ਦੇ ਸਮਾਨ ਹੈ, ਪਤਾ ਨਹੀਂ ਕਦੋਂ ਟੁੱਟ ਜਾਵੇ, ਸਭ ਕੰਮ ਅਧੂਰੇ ਛੁੱਟ ਜਾਣ ਅਤੇ ਪ੍ਰਾਣੀ ਜਾਗਰੂਕ ਹੋਣਾ ਚਾਹੀਦਾ ਹੈ। ਸਮਾਂ ਨਹੀਂ ਦੇ ਇਸ ਭਵ ਸਾਗਰ ਨੂੰ ਪਾਰ ਕਰਨ ਦੀ ਹਰਜਸ ਕਰਦੇ ਰਹਿਣਾ ਚਾਹੀਦਾ ਹੈ। ਸਰੀਰ ਰੂਪੀ ਮੰਦਰ ਨੂੰ ਇਸ ਕਾਰਜ ਲਈ ਤਿਆਰ ਰੱਖਣਾ ਚਾਹੀਦਾ ਹੈ। ਇਹ ਸੁਣ ਕੇ ਸਾਧੂ ਬੜਾ ਪ੍ਰਭਾਵਿਤ ਹੋ ਗਿਆ, ਚਰਨਾਂ 'ਤੇ ਮੱਥਾ ਟੇਕਿਆ, ਸਤਿਗੁਰੂ ਨੇ ਅਸੀਸਾਂ ਦਿੱਤੀਆਂ ਔਰ ਆਪਣੇ ਸ਼ੁਭ ਕਰਮ ਵੱਲ
ਉਸਨੇ ਆਪਣੇ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ। ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ। ਸੋ ਇਹ ਸੀ ਭਾਈ ਸਾਧੂ ਘੜੂਕਾ, ਜਿਸ 'ਤੇ ਸਤਿਗੁਰੂ ਨੇ ਕਿਰਪਾ ਕੀਤੀ, ਮਿਹਰ ਕੀਤੀ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।